ਜਦੋਂ ਗੱਲ ਹੁੰਦੀ ਹੈ ਪੰਜਾਬ ਦੇ ਇਤਿਹਾਸਕ ਸ਼ਹਿਰਾਂ ਦੀ, ਖਾਸ ਕਰ ਸੱਭਿਆਚਾਰਕ, ਧਾਰਮਿਕ, ਅਧਿਆਤਮਕ ਪਹਿਲੂ ਤੋਂ ਵਿਸ਼ੇਸ਼ ਅਹਿਮੀਅਤ ਰੱਖਦੇ ਖਿੱਤਿਆਂ ਦੀ, ਤਾਂ ਉਸ ਵਿੱਚ ਇੱਕ ਨਾਂ ਇਹ ਵੀ ਆਉਂਦਾ ਹੈ, ਫਰੀਦਕੋਟ, ਜਿਸ ਦੀ ਵਿਸ਼ੇਸ਼ ਅਹਿਮੀਅਤ ਬਣਦੀ ਹੈ ਅਤੇ ਜਿਸ ਦਾ ਤਾਲੁਕਾਤ ਸ਼ੇਖ ਫਰੀਦ ਜੀ ਦੇ ਨਾਲ ਵੀ ਜੁੜਦਾ ਹੈ, ਜਿਸ ਦਾ ਇਤਿਹਾਸ, ਜਿਸ ਦਾ ਨਾਂ ਹੀ ਉਹਨਾਂ ਦੇ ਨਾਂ ਦੇ ਨਾਲ ਜੁੜਦਾ ਹੈ। ਸੋ ਫਰੀਦਕੋਟ ਦੀ ਕੀ ਹੈ ਖਾਸੀਅਤ, ਇਸ ਦਾ ਇਤਿਹਾਸ, ਇਸ ਦੇ ਉਦੋਂ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਦੇ ਜੋ ਵੱਖ-ਵੱਖ ਪਹਿਲੂ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕਰਨੀ ਬਣਦੀ ਹੈ ਤੇ ਫਰੀਦਕੋਟ ਬਾਰੇ ਇਹੀ ਵਿਸ਼ੇਸ਼ ਜਾਣਕਾਰੀ ਤੁਹਾਨੂੰ ਮੁਹੱਈਆ ਕਰਵਾ ਰਹੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਜੇਕਰ ਇਤਿਹਾਸ ਦੇ ਪੰਨਿਆਂ ਉੱਤੇ ਝਾਤ ਪਾਈਏ ਤਾਂ ਫਰੀਦਕੋਟ ਜਿਹੋ ਜਿਹਾ ਅੱਜ ਨਜ਼ਰ ਆਉਂਦਾ ਹੈ, ਕਿਸੇ ਸਮੇਂ ਇਸ ਦਾ ਮੂੰਹ ਮੁਹਾਂਦਰਾ ਅਤੇ ਇਸ ਦੇ ਰੰਗ ਵੱਖਰੇ ਹੀ ਨਜ਼ਰ ਆਉਂਦੇ ਸੀ। ਇਤਿਹਾਸ ਦੇ ਪੰਨਿਆਂ ਤੋਂ ਇਹ ਪਤਾ ਲੱਗਦਾ ਹੈ ਕਿ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੀ ਬਖਸ਼ਿਸ਼ ਨਾਲ ਫਰੀਦਕੋਟ ਬਾਰਾਂ ਸੌ ਪੰਦਰਾਂ ਈਸਵੀ ਵਿੱਚ ਹੋਂਦ ਵਿੱਚ ਆਇਆ। ਇਸ ਤੋਂ ਪਹਿਲਾਂ ਇਸ ਨੂੰ ਰਾਜਾ ਮੋਕਲਸਰ ਦੁਆਰਾ ਸ਼ਾਸਨ ਕੀਤਾ ਗਿਆ ਸੀ, ਜਿਸ ਨੂੰ ਮੋਕਲਾਹਰ ਕਿਹਾ ਜਾਂਦਾ ਸੀ। ਮੰਨਿਆ ਜਾਂਦਾ ਹੈ ਕਿ ਮੋਕਲਾਹਾਰ ਸ਼ੇਖ ਫਰੀਦ ਜੀ ਦੇ ਪ੍ਰਭਾਵ ਹੇਠ ਆਇਆ ਅਤੇ ਉਹਨਾਂ ਤੋਂ ਬਾਅਦ ਇਸੇ ਕਰਕੇ ਸ਼ਹਿਰ ਦਾ ਨਾਂ ਬਦਲਣ ਦਾ ਕਾਰਨ ਬਣਿਆ। ਹਰ ਸਾਲ ਉੱਨੀ ਤੋਂ ਤੇਈ ਸਤੰਬਰ ਨੂੰ ਸ਼ੇਖ ਫਰੀਦ ਆਗਮਨ ਪੁਰਬ ਬੜੀ ਸ਼ਰਧਾ ਅਤੇ ਧੂਮਧਾਮ ਨਾਲ ਸਮੁੱਚੇ ਫਰੀਦਕੋਟ ਵਿੱਚ ਮਨਾਇਆ ਜਾਂਦਾ ਹੈ। ਜ਼ਿਲ੍ਹਾ ਫਰੀਦਕੋਟ ਬਣਨ ਤੱਕ ਫਰੀਦਕੋਟ ਨੇ ਇੱਕ ਲੰਮਾ ਸਫ਼ਰ ਤੈਅ ਕੀਤਾ ਹੈ। ਭੂਗੋਲਿਕ ਸਥਿਤੀ ਮੁਤਾਬਕ ਫਰੀਦਕੋਟ ਮਾਲਵੇ ਦਾ ਇੱਕ ਪ੍ਰਮੁੱਖ ਜ਼ਿਲ੍ਹਾ ਹੈ। ਫਰੀਦਕੋਟ ਦਾ ਨਾਂ ਬਾਬਾ ਫਰੀਦ ਜੀ ਤੋਂ ਲਿਆ ਗਿਆ ਅਤੇ ਫਰੀਦਕੋਟ ਬ੍ਰਿਟਿਸ਼ ਸ਼ਾਸਨ ਅਧੀਨ ਜਗੀਰਦਾਰੀ ਵਾਲਾ ਸੂਬਾ ਹੋਇਆ ਕਰਦਾ ਸੀ। ਇਹ ਦੱਖਣ ਪੂਰਬੀ ਏਸ਼ੀਆ ਵਿੱਚ ਕਪਾਹ ਦੇ ਸਭ ਤੋਂ ਵੱਡੇ ਬਾਜ਼ਾਰਾਂ ਵਿੱਚੋਂ ਇੱਕ ਦੇ ਤੌਰ ਉੱਤੇ ਦਰਜ ਹੁੰਦਾ ਹੈ। ਆਜ਼ਾਦੀ ਤੋਂ ਪਹਿਲਾਂ ਇਸ ਜ਼ਿਲ੍ਹੇ ਦਾ ਵੱਡਾ ਹਿੱਸਾ ਫਰੀਦਕੋਟ ਦੇ ਮਹਾਰਾਜਾ ਦੇ ਸ਼ਾਸਨ ਅਧੀਨ ਸੀ ਅਤੇ ਦੇਸ਼ ਸੁਤੰਤਰ ਹੋਣ ਤੋਂ ਬਾਅਦ, ਯਾਨੀ ਕਿ ਸੰਨ ਉੱਨੀ ਸੌ ਅਠਤਾਲੀ ਵਿੱਚ ਪਟਿਆਲੇ ਅਤੇ ਪੂਰਬੀ ਪੰਜਾਬ ਸਟੇਟਸ ਯੂਨੀਅਨ ਪੈਪਸੂ ਦਾ ਇੱਕ ਹਿੱਸਾ ਬਣ ਗਿਆ। ਇਸ ਤੋਂ ਬਾਅਦ ਤਕਰੀਬਨ ਪੰਜ ਦਹਾਕੇ ਪਹਿਲਾਂ ਫਰੀਦਕੋਟ ਨੂੰ ਬਠਿੰਡਾ ਜ਼ਿਲ੍ਹੇ ਵਿੱਚੋਂ ਅਤੇ ਫਿਰੋਜ਼ਪੁਰ ਜ਼ਿਲ੍ਹੇ ਵਿੱਚੋਂ ਮੋਗਾ ਅਤੇ ਮੁਕਤਸਰ ਤਹਿਸੀਲਾਂ ਦੇ ਖੇਤਰਾਂ ਵਿੱਚੋਂ ਇੱਕ ਵੱਖਰੇ ਜ਼ਿਲ੍ਹੇ ਵਜੋਂ ਬਣਾਇਆ ਗਿਆ। ਹਾਲਾਂਕਿ ਇਸ ਤੋਂ ਬਾਅਦ ਨਵੰਬਰ ਉੱਨੀ ਸੌ ਪਚਾਨਵੇਂ ਵਿੱਚ ਫਰੀਦਕੋਟ ਜ਼ਿਲ੍ਹੇ ਨੂੰ ਤਿੰਨ ਹਿੱਸਿਆਂ ਵਿੱਚ ਕਰ ਦਿੱਤਾ ਗਿਆ। ਇਸ ਦੀਆਂ ਦੋ ਸਬ ਡਿਵੀਜ਼ਨਾਂ ਮੁਕਤਸਰ ਅਤੇ ਮੋਗਾ ਨੂੰ ਸੁਤੰਤਰ ਜ਼ਿਲ੍ਹਿਆਂ ਦਾ ਦਰਜਾ ਦੇ ਦਿੱਤਾ ਗਿਆ ਸੀ।
ਫਰੀਦਕੋਟ ਜ਼ਿਲ੍ਹਾ ਉੱਤਰ ਪੱਛਮ ਵਿੱਚ ਜ਼ਿਲ੍ਹਾ ਫਿਰੋਜ਼ਪੁਰ, ਦੱਖਣ ਪੱਛਮ ਵਿੱਚ ਜ਼ਿਲ੍ਹਾ ਮੁਕਤਸਰ, ਦੱਖਣ ਵਿੱਚ ਜ਼ਿਲ੍ਹਾ ਬਠਿੰਡਾ ਅਤੇ ਪੂਰਬ ਵਿੱਚ ਜ਼ਿਲ੍ਹਾ ਮੋਗਾ ਦੇ ਨਾਲ ਲੱਗਦਾ ਹੈ। ਜ਼ਿਲ੍ਹਾ ਚੌਦਾਂ ਸੌ ਉਣੱਤਰ ਕਿਲੋਮੀਟਰ ਦੇ ਖੇਤਰ ਨੂੰ ਕਵਰ ਕਰਦਾ ਹੈ, ਜੋ ਪੰਜਾਬ ਦੇ ਕੁੱਲ ਰਕਬੇ ਦਾ ਦੋ ਇਸ਼ਾਰੀਆ ਨੌ ਦੋ ਫੀਸਦ ਬਣਦਾ ਹੈ ਅਤੇ ਪੰਜ ਲੱਖ ਬਵੰਜਾ ਹਜ਼ਾਰ ਚਾਰ ਸੌ ਛਿਆਹਠ ਦੀ ਆਬਾਦੀ ਦਰਜ ਕਰਾਉਂਦਾ ਹੈ, ਜੋ ਕਿ ਪੰਜਾਬ ਦੀ ਕੁੱਲ ਆਬਾਦੀ ਦਾ ਦੋ ਇਸ਼ਾਰੀਆ ਦੋ ਸੱਤ ਫੀਸਦ ਬਣਦਾ ਹੈ। ਫਰੀਦਕੋਟ ਜ਼ਿਲ੍ਹੇ ਵਿੱਚ ਬਹੁਤ ਸਾਰੇ ਛੋਟੇ ਕਸਬੇ ਵੀ ਨੇ। ਫਰੀਦਕੋਟ ਖੇਤਰ ਵਿੱਚ ਸੱਤ ਤੋਂ ਵੱਧ ਪਿੰਡ ਕਾਫੀ ਮਹੱਤਵਪੂਰਨ ਨੇ। ਫਰੀਦਕੋਟ ਪ੍ਰਮੁੱਖ ਵਿੱਦਿਅਕ ਸੰਸਥਾਵਾਂ ਦਾ ਇੱਕ ਕੇਂਦਰ ਹੈ। ਉੱਤਰ ਭਾਰਤ ਦੀ ਇੱਕੋ ਇੱਕ ਮੈਡੀਕਲ ਯੂਨੀਵਰਸਿਟੀ, ਜਿਸ ਦਾ ਨਾਂ ਬਾਬਾ ਫਰੀਦ ਜੀ ਦੇ ਨਾਂ ਉੱਤੇ ਰੱਖਿਆ ਗਿਆ ਹੈ, ਉਹ ਫਰੀਦਕੋਟ ਵਿੱਚ ਹੀ ਮੌਜੂਦ ਹੈ। ਇਸ ਤੋਂ ਇਲਾਵਾ ਮੈਡੀਕਲ, ਇੰਜੀਨੀਅਰਿੰਗ ਅਤੇ ਡੈਂਟਲ ਕਾਲਜ ਵੀ ਫਰੀਦਕੋਟ ਵਿੱਚ ਮੌਜੂਦ ਨੇ। ਸਾਲ ਵੀਹ ਸੌ ਗਿਆਰਾਂ ਦੀ ਮਰਦਮਸ਼ੁਮਾਰੀ ਮੁਤਾਬਕ ਫਰੀਦਕੋਟ ਜ਼ਿਲ੍ਹੇ ਦੀ ਆਬਾਦੀ ਛੇ ਲੱਖ ਅਠਾਰਾਂ ਹਜ਼ਾਰ ਸਿਫਰ ਸਿਫਰ ਅੱਠ ਹੈ। ਇਸ ਜ਼ਿਲ੍ਹੇ ਦੀ ਆਬਾਦੀ ਘਣਤਾ ਪ੍ਰਤੀ ਵਰਗ ਕਿਲੋਮੀਟਰ ਚਾਰ ਸੌ ਚੌਵੀ ਬਣਦੀ ਹੈ। ਫਰੀਦਕੋਟ ਵਿੱਚ ਇਸੇ ਤਰ੍ਹਾਂ ਕਈ ਇਤਿਹਾਸਕ ਇਮਾਰਤਾਂ ਅਤੇ ਸਮਾਰਕ ਵੀ ਮੌਜੂਦ ਨੇ। ਫਰੀਦਕੋਟ ਵਿੱਚ ਹੀ ਪੰਜਾਬ ਦੇ ਕਈ ਹੋਰ ਪ੍ਰਸਿੱਧ ਅਤੇ ਨਾਮਵਰ ਇਲਾਕੇ ਜਿਵੇਂ ਕਿ ਕੋਟਕਪੂਰਾ, ਜੈਤੋ, ਸਾਦਿਕ, ਬਰਗਾੜੀ, ਪੰਜਗਰਾਈ ਕਲਾਂ, ਬਾਜਾਖਾਨਾ, ਚੇਤ ਸਿੰਘ ਵਾਲਾ ਵਰਗੇ ਨਾਂ ਵੀ ਤੁਹਾਨੂੰ ਇੱਥੇ ਮਿਲਦੇ ਨੇ। ਪੰਜਾਬ ਦੇ ਸਿਆਸੀ ਮੰਚ ਉੱਤੇ ਵੀ ਫਰੀਦਕੋਟ ਦੀ ਕਾਫੀ ਹਾਜ਼ਰੀ ਰਹੀ ਹੈ ਅਤੇ ਇਸ ਤਰ੍ਹਾਂ ਕਈ ਪੱਖਾਂ ਤੋਂ ਫਰੀਦਕੋਟ ਪੰਜਾਬ ਦਾ ਇੱਕ ਇਤਿਹਾਸਕ ਮਹੱਤਤਾ ਵਾਲਾ ਸ਼ਹਿਰ ਬਣ ਕੇ ਉੱਭਰਦਾ ਹੈ।